ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਹਰਿਆਣਾ ਦੀਆਂ ਵਿੱਚ ਜੋ ਚੋਣਾਂ ਹੋਈਆਂ ਸੀ Congress ਪਾਰਟੀ ਵੱਲੋਂ, ਉਹ ਗਲਤੀ ਨਹੀਂ ਕਰਨਾ ਚਾਹੁੰਦੀ Congress ਪਾਰਟੀ ਪੰਜਾਬ ਦੇ ਵਿੱਚ, ਕਿਉਂਕਿ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ ਤੇ Congress ਪਾਰਟੀ ਵੱਲੋਂ ਫੂਕ ਫੂਕ ਕੇ ਪੈਰ ਰੱਖਿਆ ਜਾ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਆਪਣੇ ਹੀ ਵੱਡੇ ਆਗੂ ਕਿਤੇ ਨਾ ਕਿਤੇ ਇੱਕ ਜਗ੍ਹਾ ਤੇ ਮੌਜੂਦ ਦਿਖਾਈ ਵੀ ਨਹੀਂ ਦਿੰਦੇ, ਤਾਂ ਇੱਕ ਦੂਜੇ ਦੀਆਂ ਕਿਤੇ ਨਾ ਕਿਤੇ ਲੱਤਾਂ ਖਿੱਚਣ ਲੱਗੇ ਹੋਏ ਨੇ, ਤਾਂ ਉਹ ਜੋ Congress ਪਾਰਟੀ ਦੀ ਹਾਈ ਕਮਾਂਡ ਹੈ ਜਾਂ ਫਿਰ ਗੱਲ ਕਰ ਲਈਏ ਰਾਹੁਲ ਗਾਂਧੀ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਧੜੇਬੰਦੀਆਂ ਨੂੰ ਬੰਦ ਕਰਕੇ ਆਪਣਾ ਸੋਚ ਸਮਝ ਕੇ ਹਰ ਇੱਕ ਕਦਮ ਅੱਗੇ ਰੱਖੋ, ਕਿਉਂਕਿ ਅਸੀਂ ਹਰਿਆਣਾ ਵਾਲੀ ਗਲਤੀ ਪੰਜਾਬ ਦੇ ਵਿੱਚ ਨਹੀਂ ਕਰਨਾ ਚਾਹੁੰਦੇ। ਜੇਕਰ ਗੱਲ ਕਰੀਏ ਤਾਂ ਦੂਸਰੇ ਪਾਸੇ ਵਾਰ-ਵਾਰ ਜੋ ਪ੍ਰਤਾਪ ਸਿੰਘ ਬਾਜਵਾ ਨੇ, ਰਾਜਾ ਵੜਿੰਗ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਉਹਨਾਂ ਦਾ ਕਿਤੇ ਨਾ ਕਿਤੇ ਆਪਦੇ ਅੰਦਰ ਮਨ ਵਿਚਾਰ ਬਣਿਆ ਹੋਇਆ ਕਿ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚਿਹਰਾ ਸਾਡਾ ਪ੍ਰਧਾਨਗੀ ਦਾ ਹੋਣਾ ਚਾਹੀਦਾ ਹੈ, ਅਸੀਂ ਮੁੱਖ ਮੰਤਰੀ ਹੋਣੇ ਚਾਹੀਦੇ ਹਾਂ। ਲੇਕਿਨ ਜੋ ਹਾਈ ਕਮਾਂਡ ਹੈ ਉਹ ਵਾਰ-ਵਾਰ ਇਹ ਕਹਿ ਰਹੀ ਹੈ ਕਿ ਪ੍ਰਧਾਨਗੀ ਦੀ ਚੋਣ ਅਸੀਂ ਹੀ ਕਰਾਂਗੇ, ਤੁਹਾਨੂੰ ਇਸ ਉੱਤੇ ਉਲਝਣ ਦੀ ਕੋਈ ਜ਼ਰੂਰਤ ਨਹੀਂ ਹੈ, ਤੁਸੀਂ ਆਪਣਾ ਸੋਚ ਸਮਝ ਕੇ ਕਦਮ ਰੱਖੋ, ਸੋਚ ਸਮਝ ਕੇ ਪੰਜਾਬ ਦੇ ਲੋਕਾਂ ਨੂੰ ਆਪਣੇ ਨਾਲ ਜੋੜੋ, ਵੋਟਰਾਂ ਨੂੰ ਜੋੜੋ। ਲੇਕਿਨ ਅਜਿਹਾ ਹੁੰਦਾ ਨਹੀਂ ਦਿਖਾ ਦਿਖਾਈ ਦੇ ਰਿਹਾ ਪੰਜਾਬ ਦੇ ਵਿੱਚ Congress ਸਰਕਾਰ ਦਾ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਹੱਦ ਤੋਂ ਜ਼ਿਆਦਾ ਜੋ ਭੁਪੇਸ਼ ਬਘੇਲ ਨੇ, ਜੋ ਪੰਜਾਬ ਦੇ ਇੰਚਾਰਜ ਨੇ, ਉਹਨਾਂ ਵੱਲੋਂ ਵੀ ਜੋ ਹੈ ਜ਼ਿਆਦਾਤਰ ਰਾਜਾ ਵੜਿੰਗ ਦੀ ਮੰਨੀ ਜਾਂਦੀ ਹੈ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਦੀ ਮੰਨੀ ਜਾਂਦੀ ਹੈ, ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਪਿਛਲੀਆਂ ਜੋ ਜਿਮਨੀ ਚੋਣਾਂ ਦੇ ਵਿੱਚ ਐਡੀ ਵੱਡੀ ਹਾਰ ਹੋਈ ਭਾਰਤ ਭੂਸ਼ਣ ਆਸ਼ੂ ਦੀ ਦਸ ਹਜ਼ਾਰ ਵੋਟਾਂ ਤੋਂ, ਤਾਂ ਉੱਥੇ ਉਹਦੇ ਚੱਲਦਿਆਂ ਹੀ ਦੋ ਬੰਦਿਆਂ ਦੀ ਘਰ ਵਾਪਸੀ ਵੀ ਕਰਵਾਈ ਗਈ ਚਰਨਜੀਤ ਚੰਨੀ ਵੱਲੋਂ, ਲੇਕਿਨ ਫਿਰ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਕਿਉਂਕਿ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਜੋ ਹੈ ਬਹੁਤ ਜ਼ਿਆਦਾ ਸੁਣਦੇ ਨੇ ਭੁਪੇਸ਼ ਬਘੇਲ। ਤਾਂ ਉੱਥੇ ਹੀ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਹਾਈ ਕਮਾਂਡ ਇਹਨਾਂ ਨੂੰ ਜੋ ਹੈ ਮੀਟਿੰਗਾਂ ਲੈ ਰਹੀ ਹੈ, ਇਹਨਾਂ ਨੂੰ ਪਲ ਪਲ ਤੇ ਸਮਝਾਇਆ ਜਾ ਰਿਹਾ ਹੈ। ਲੇਕਿਨ ਸੋਚੀਏ ਤਾਂ ਰਾਜਾ ਵੜਿੰਗ ਜਿੱਥੇ ਸੰਵਿਧਾਨ ਬਚਾਓ ਰੈਲੀਆਂ ਇੱਕ ਸੌ ਸਤਾਰਾਂ ਹਲਕਿਆਂ ਦੇ ਉੱਤੇ ਕਰ ਰਹੇ ਨੇ, ਦੂਸਰੇ ਪਾਸੇ ਜਿੱਥੇ ਪ੍ਰਤਾਪ ਸਿੰਘ ਬਾਜਵਾ ਨੇ, ਸੁਖਵਿੰਦਰ ਸਿੰਘ ਖਹਿਰਾ ਨੇ, ਉਹ ਹਾਈ ਕਮਾਂਡ ਦੇ ਨਜ਼ਦੀਕ ਜਾ ਰਹੇ ਨੇ, ਉਹਨਾਂ ਦੀਆਂ ਗੱਲਾਂ ਜਿੱਥੇ ਨੇ ਹਜੇ ਵੀ ਇੱਕ ਸਟੇਜ ਦੇ ਉੱਤੇ ਵੇਖਣ ਨੂੰ ਨਹੀਂ ਮਿਲ ਰਹੀਆਂ। ਲੇਕਿਨ ਸਭ ਤੋਂ ਵੱਡੀ ਜਾਣਕਾਰੀ ਦੇ ਦੇ ਦਈਏ ਕਿ ਹੁਣ Congress ਪਾਰਟੀ ਦੀ ਹਾਈ ਕਮਾਂਡ ਨੇ ਇਹਨਾਂ ਦੇ ਜੋ ਨੇ ਇਹਨਾਂ ਨੂੰ ਨੱਥ ਪਾ ਲਈ ਹੈ ਜਾਂ ਇਹਨਾਂ ਦੇ ਜੋ ਹੈ ਵਾਰ-ਵਾਰ ਇਹਨਾਂ ਵੱਲੋਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਨਹੀਂ ਆਏ ਤਾਂ Congress ਪਾਰਟੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਉੱਤੇ ਮਾਰ ਖਾਂਦੀ ਦਿਸ ਸਕਦੀ ਹੈ, ਕਿਉਂਕਿ ਹੁਣ ਆਮ ਆਦਮੀ ਪਾਰਟੀ ਦੇ ਇੱਕ ਸੌ ਸਤਾਰਾਂ ਉਮੀਦਵਾਰ ਹੋਣਗੇ, ਸ਼੍ਰੋਮਣੀ ਅਕਾਲੀ ਦਲ ਦੇ ਹੋਣਗੇ, Congress ਪਾਰਟੀ ਦੇ ਹੋਣਗੇ, ਲੇਕਿਨ ਹੁਣ ਇਸ ਦੇ ਵਿੱਚ ਹੁਣ ਉਤਰ ਚੁੱਕੀ ਹੈ ਜੋ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਅਕਾਲੀ ਦਲ ਵਾਰਿਸ ਆਫ ਪੰਜਾਬ, ਜਿਹੜੀ ਇੱਕ ਹੋਰ ਪਾਰਟੀ ਵਿੱਚ ਜੋ ਇੱਕ ਸੌ ਸਤਾਰਾਂ ਹਲਕਿਆਂ ਤੇ ਉਮੀਦਵਾਰ ਉਤਾਰੇ ਜਾਣਗੇ। ਤਾਂ ਕਹਿਣ ਦਾ ਮਤਲਬ ਹੈ ਹੁਣ ਤੁਸੀਂ ਆਪਦਾ ਕਦਮ ਫੂਕ ਫੂਕ ਕੇ ਰੱਖੋ, ਲੋਕਾਂ ਦੇ ਮਨਾਂ ਦੇ ਅੰਦਰ ਤੁਸੀਂ ਆਪਣੇ ਵੋਟਰਾਂ ਨੂੰ ਇਕੱਠੇ ਕਰੋ। ਜਿੱਥੇ ਆਪਣੇ ਵੋਟਰਾਂ ਨੂੰ, ਆਗੂਆਂ ਨੂੰ ਇਕੱਠਾ ਕਰਨਾ ਹੈ, ਤੁਹਾਨੂੰ ਆਪਣਾ ਮਨ ਮਿਟਾਓ ਮਿਟਾਉਣਾ ਪਵੇਗਾ ਕਿ ਅਸੀਂ Congress ਪਾਰਟੀ ਦੇ ਵਿੱਚ ਸਾਂਝੇ ਤੌਰ ਤੇ ਕੰਮ ਕਰ ਲਈਏ। ਲੇਕਿਨ ਜਿੱਥੇ ਆਮ ਆਦਮੀ ਪਾਰਟੀ ਨੇ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਗਰਾਊਂਡ ਲੈਵਲ ਚੈੱਕ ਕਰਵਾਇਆ ਤਾਂ ਉਹਦੇ ਤੋਂ ਪਤਾ ਲੱਗਾ ਕਿ ਕਿਤੇ ਨਾ ਕਿਤੇ ਹੁਣ ਜੋ ਹੈ ਭਗਵੰਤ ਮਾਨ ਦੀ ਲੋਕਪ੍ਰਿਯ ਘਟ ਰਹੀ ਹੈ, ਲੇਕਿਨ ਜਿਹੜੀ ਹੈ Congress ਪਾਰਟੀ ਦੇ ਚਰਨਜੀਤ ਚੰਨੀ ਨੇ, ਉਹ ਆਉਣ ਵਾਲਾ ਚਿਹਰਾ ਮੁੱਖ ਮੰਤਰੀ ਦਾ ਹੋ ਸਕਦਾ ਹੈ, ਕਿਉਂਕਿ ਉਹਨਾਂ ਦੀ ਲੋਕਪ੍ਰਿਯ ਵੀ ਵੱਧ ਰਹੀ ਹੈ, ਲੋਕ ਉਹਨਾਂ ਨਾਲ ਜੁੜ ਰਹੇ ਨੇ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। ਲੇਕਿਨ ਹੁਣ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਹੈ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦਾ ਚਿਹਰਾ, ਹਾਈ ਕਮਾਂਡ ਵੱਲੋਂ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਦਾ ਚਿਹਰਾ ਅਸੀਂ ਆਪਣੇ ਆਪ ਚੁਣ ਲਵਾਂਗੇ, ਹੋ ਸਕਦਾ ਚਰਨਜੀਤ ਚੰਨੀ ਦਾ ਹੀ ਚਿਹਰਾ ਉਤਾਰਿਆ ਜਾਵੇ, ਲੇਕਿਨ ਅਸੀਂ ਜੋ ਹੈ ਗ੍ਰਹਿ ਮੰਤਰਾਲਾ ਕਿਹਨੂੰ ਦੇਣਾ ਹੈ, ਕਿਹਨੂੰ ਅਸੀਂ ਪ੍ਰਧਾਨਗੀ ਤੇ ਖੜੇ ਕਰਨਾ ਹੈ, ਇਹ ਅਸੀਂ ਜੋ ਆਪਣੀਆਂ ਕਨਸੋਆਂ ਉਹਨਾਂ ਦੇ ਅੰਦਰ ਹਾਈ ਕਮਾਂਡ ਦੇ Congress ਵਿੱਚ ਚੱਲ ਰਹੀਆਂ ਨੇ। ਲੇਕਿਨ ਦੂਸਰੇ ਪਾਸੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਹਰਿਆਣਾ ਵਾਂਗ ਅਸੀਂ ਹੁਣ ਇਹ ਛਿੱਤਰ ਨਹੀਂ ਖਾਣੇ, ਅਸੀਂ ਮੂਧੜੇ ਮੂੰਹ ਨਹੀਂ ਡਿੱਗਣਾ, ਅਸੀਂ ਪੰਜਾਬ ਦੇ ਵਿੱਚੋਂ ਜੇਕਰ ਜਿੱਤ ਪ੍ਰਾਪਤ ਕਰਨੀ ਹੈ ਤਾਂ ਸਾਨੂੰ ਇੱਕੋ ਹੋ ਕੇ ਚੱਲਣਾ ਪਵੇਗਾ, ਸਾਨੂੰ ਧੜੇਬੰਦੀਆਂ ਖਤਮ ਕਰਨੀਆਂ ਪੈਣਗੀਆਂ, ਇੱਕੋ ਜਗ੍ਹਾ ਤੇ ਇੱਕੋ ਸੂਈ ਦੇ ਨੱਕੇ ਦੇ ਵਿੱਚੋਂ ਲੰਘਣਾ ਪਏਗਾ। ਜੇਕਰ ਇਹਨਾਂ ਚੀਜ਼ਾਂ ਦੇ ਵਿੱਚੋਂ ਜੇ ਨਹੀਂ ਲੰਘ ਸਕਦਾ ਤਾਂ ਉਹ ਪਾਰਟੀ ਛੱਡ ਕੇ ਕਿਸੇ ਵੀ ਪਾਸੇ ਜਾ ਸਕਦਾ ਹੈ। ਵਾਰ-ਵਾਰ Congress ਪਾਰਟੀ ਦੀ ਹਾਈ ਕਮਾਂਡ ਰਾਹੁਲ ਗਾਂਧੀ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਆਉਣ ਵਾਲਾ ਟਾਈਮ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਜੇਕਰ ਇਕਜੁੱਟ ਹੋ ਕੇ ਚੱਲੋਗੇ ਤਾਂ ਹੀ ਜਿੱਤ ਪ੍ਰਾਪਤ ਕਰ ਸਕੋਗੇ, ਕਿਉਂਕਿ ਤੁਹਾਡੇ ਨਾਲ ਨਾਲ ਹੋਰ ਵੀ ਪਾਰਟੀਆਂ ਆਪਣਾ ਜ਼ੋਰ ਦਿਖਾਉਂਦੀਆਂ ਨਜ਼ਰ ਆ ਰਹੀਆਂ ਨੇ। ਧੰਨਵਾਦ।